ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਦਲੀਆ, ਤੇ ਦਲੀਆ ਬਣਾਵਾਂਗੇ ਅਸੀਂ ਪਾਣੀ ਵਾਲਾ। ਤੇ ਇੱਥੇ ਮੈਂ ਇੱਕ ਕੱਪ ਦਲੀਏ ਦਾ ਲਿਆ ਸੀ। ਤੇ ਦਲੀਆ ਆਪਣੇ ਸਰੀਰ ਵਾਸਤੇ ਬਹੁਤ ਹੈਲਦੀ ਹੁੰਦਾ ਆ, ਤੇ ਇਹ ਆਪਾਂ ਨੂੰ ਹਫਤੇ ਦੇ ਵਿੱਚ ਖਾਣਾ ਚਾਹੀਦਾ ਜ਼ਰੂਰ, ਹਫਤੇ 'ਚ ਇੱਕ ਵਾਰੀ। ਤੇ ਹੁਣ ਅਸੀਂ ਸਟਾਰਟ ਕਰਾਂਗੇ। ਪੈਨ ਦੇ ਵਿੱਚ ਅਸੀਂ ਦੇਸੀ ਘਿਓ ਪਾ ਦਾਂਗੇ। ਇੱਥੇ ਪੰਜ ਸੱਤ ਆਪਾਂ ਬਦਾਮ ਲਏ ਸੀ, ਬਦਾਮ ਪਾ ਦਾਂਗੇ, ਘਿਓ ਦੇ ਵਿੱਚ ਭੁੰਨਾਂਗੇ। ਤੇ ਇੱਥੇ ਪੰਜ ਸੱਤ ਹੀ ਅਸੀਂ ਕਾਜੂ ਲਏ ਸੀ। ਤੇ ਦੋ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਭੁੰਨ ਕੇ ਤੇ ਘਿਓ ਦੇ ਵਿੱਚੋਂ ਆਪਾਂ ਬਾਹਰ ਕੱਢ ਦੇਵਾਂਗੇ। ਦੋ ਕੁ ਮਿੰਟ ਅਸੀਂ ਇਹਨਾਂ ਨੂੰ ਭੁੰਨ ਲਿਆ ਸੀ ਤੇ ਹੁਣ ਅਸੀਂ ਇਹਨਾਂ ਨੂੰ ਘਿਓ ਦੇ ਵਿੱਚੋਂ ਬਾਹਰ ਕੱਢ ਦਾਂਗੇ। ਉਸੇ ਘਿਓ ਦੇ ਵਿੱਚ ਅਸੀਂ ਫੁੱਲ ਮਖਾਣੇ ਪਾ ਦੇਵਾਂਗੇ। ਫੁੱਲ ਮਖਾਣਿਆਂ ਨੂੰ ਭੁੰਨ ਲਵਾਂਗੇ। ਮਖਾਣਿਆਂ ਨੂੰ ਭੁੰਨ ਲਿਆ ਸੀ ਤੇ ਇਹ ਵੀ ਆਪਾਂ ਬਾਹਰ ਕੱਢ ਦਾਂਗੇ। ਪੈਨ ਦੇ ਵਿੱਚ ਅਸੀਂ ਹੋਰ ਘਿਓ ਪਾ ਦੇਵਾਂਗੇ। ਘਿਓ ਨੂੰ ਗਰਮ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਦਲੀਏ ਨੂੰ ਭੁੰਨ ਲਵਾਂਗੇ। ਦਲੀਏ ਨੂੰ ਆਪਾਂ ਪਹਿਲੇ ਵੀ ਭੁੰਨ ਕੇ ਰੱਖਿਆ ਸੀ, ਇੰਨਾ ਜ਼ਿਆਦਾ ਆਪਾਂ ਲਾਲ ਨਹੀਂ ਸੀ ਕੀਤਾ ਵੀ ਗਰਮੀ ਦੇ ਦਿਨ ਆ ਤੇ ਦਲੀਆ ਖਰਾਬ ਹੋ ਜਾਂਦਾ ਆ। ਭੁੰਨ ਕੇ ਰੱਖੀਏ ਤੇ ਦਲੀਆ ਬਿਲਕੁਲ ਸਹੀ ਰਹਿੰਦਾ ਆ। ਤੇ ਦੋ ਕੁ ਮਿੰਟ ਵਾਸਤੇ ਆਪਾਂ ਇਹਨੂੰ ਭੁੰਨਾਂਗੇ। ਦਲੀਏ ਨੂੰ ਭੁੰਨ ਲਿਆ ਸੀ, ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਇੱਕ ਕੱਪ ਦਲੀਆ ਸੀ ਤੇ ਚਾਰ ਕੱਪ ਅਸੀਂ ਪਾਣੀ ਦੇ ਪਾਤੇ ਸੀ। ਤੇ ਹੁਣ ਅਸੀਂ ਇਹਨੂੰ ਰਿੰਨ੍ਹ ਲਵਾਂਗੇ, ਲੋ ਫਲੇਮ ਤੇ ਰਿੰਨਾਂਗੇ ਆਪਾਂ। ਪੂਰਾ ਨਹੀਂ ਗਾ ਢੱਕਾਂਗੇ ਆਪਾਂ, ਇੰਨਾ ਕੁ ਨੰਗਾ ਰੱਖਾਂਗੇ ਇਹਨੂੰ। ਦਲੀਏ ਨੂੰ ਚੈੱਕ ਕਰ ਲਵਾਂਗੇ। ਦਲੀਏ ਚੋਂ ਪਾਣੀ ਸੁੱਕ ਗਿਆ। ਮੈਂ ਲੋ ਫਲੇਮ ਤੇ ਦਲੀਏ ਨੂੰ ਪਕਾਇਆ ਸੀ। ਤੇ ਜੇ ਆਪਾਂ ਕੁੱਕਰ ਵਿੱਚ ਦਲੀਆ ਬਣਾਈਏ ਤੇ ਬਹੁਤ ਜਲਦੀ ਗਲ ਜਾਂਦਾ ਹੈ ਦਲੀਆ। ਤੇ ਦਲੀਏ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ। ਦਲੀਆ ਗਲ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਖੰਡ ਪਾ ਦੇਵਾਂਗੇ। ਜਦੋਂ ਦਲੀਆ ਬਣੇ ਉਦੋਂ ਅਸੀਂ ਖੰਡ ਪਾਉਣੀ, ਪਹਿਲੇ ਨਹੀਂ ਪਾਉਣੀ। ਇੰਜ ਫਿਰ ਦਲੀਆ ਗਲਣਾ ਨਹੀਂ ਜੇ ਆਪਾਂ ਮਿੱਠਾ ਪਾ ਦਾਂਗੇ ਤੇ। ਤੇ ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਖੰਡ ਦਾ ਪਾਣੀ ਸੁਕਾ ਦੇਵਾਂਗੇ।
ਢੱਕ ਕੇ ਪਕਾ ਲਵਾਂਗੇ ਫਿਰ ਇਹਨੂੰ ਅਸੀਂ। ਹੁਣ ਅਸੀਂ ਇਹਦੇ ਵਿੱਚ ਇਲਾਚੀ ਦਾ ਪਾਊਡਰ ਪਾ ਦੇਵਾਂਗੇ। ਬਹੁਤ ਵਧੀਆ ਫਲੇਵਰ ਆਉਂਦਾ ਇਲਾਚੀਆਂ ਨੂੰ ਪਾ ਕੇ। ਤੇ ਮਿਕਸ ਕਰ ਦਾਂਗੇ। ਹਾਲੀ ਖੰਡ ਦਾ ਪਾਣੀ ਨਹੀਂ ਸੁੱਕਾ ਵੀ, ਖੰਡ ਨੇ ਪਾਣੀ ਛੱਡ ਦਿੱਤਾ। ਤੇ ਇਹਨੂੰ ਹੋਰ ਅਸੀਂ ਦਸ ਪੰਜ ਮਿੰਟ ਵਾਸਤੇ ਪਕਾਵਾਂਗੇ। ਜਦੋਂ ਪਾਣੀ ਸੁੱਕ ਜਾਏਗਾ, ਫਿਰ ਅਸੀਂ ਬੰਦ ਕਰ ਦੇਵਾਂਗੇ। ਦਲੀਏ ਨੂੰ ਚੈੱਕ ਕਰ ਲਵਾਂਗੇ। ਖੰਡ ਦਾ ਪਾਣੀ ਸੁੱਕ ਗਿਆ ਸੀ ਤੇ ਦਲੀਆ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ, ਪਾਣੀ ਵਾਲਾ ਦਲੀਆ ਬਹੁਤ ਵਧੀਆ ਦਲੀਆ ਬਣ ਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ। ਇੰਡਕਸ਼ਨ ਹੁਣ ਅਸੀਂ ਬੰਦ ਕਰ ਦੇਵਾਂਗੇ ਤੇ ਪਾਣੀ ਵਾਲਾ ਦਲੀਆ ਬਹੁਤ ਵਧੀਆ ਬਣਿਆ ਆ। ਦਲੀਏ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਦਲੀਏ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਜ਼ਰੂਰ ਲਾਈਕ ਕਰਿਆ ਕਰੋ। ਦਲੀਆ ਬਹੁਤ ਵਧੀਆ ਇਹ ਬਣਿਆ ਆ। ਤੇ ਅਸੀਂ ਪਲੇਟ ਵਿੱਚ ਵੀ ਦਲੀਆ ਪਾਤਾ। ਬਹੁਤ ਕੱਲਾ ਕੱਲਾ ਦਲੀਆ ਬਣ ਕੇ ਤਿਆਰ ਹੋਇਆ ਆ। ਉੱਪਰ ਆਪਾਂ ਇਹਦੇ ਉੱਤੇ ਦੇਸੀ ਘਿਓ ਪਾ ਦੇਵਾਂਗੇ ਤੇ ਬਹੁਤ ਜ਼ਿਆਦਾ ਇਹ ਟੇਸਟ ਲੱਗੇਗਾ। ਤੁਸੀਂ ਦਲੀਆ ਦੇਖ ਸਕਦੇ ਜੋ, ਬਹੁਤ ਵਧੀਆ ਇਹ ਹੈਲਦੀ ਦਲੀਆ ਬਣ ਕੇ ਤਿਆਰ ਹੋਇਆ ਆ। ਤੇ ਵੀਡੀਓ ਨੂੰ ਜਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।